ਭਰਜਾਈ
ਕਿਹੜੀ ਮੀਟਿੰਗ ਸੀ
ਗੌਰ ਕੀ
ਭਰਜਾਈ ਮੀਟਿੰਗ ਕਰੀਏ
ਪਾਸੇ ਹੋ ਜਾ ਮੈਂ ਨਾ ਹਾਂ ਕੀ ਨਾ ਚੱਲ ਕੇ ਪਾਸੇ ਹੋ ਗਏ ਪਾਸੇ।
ਸਵਾਦ ਕਿਤੇ ਮੇਰੇ ਸਾਲਿਆਂ ਨੂੰ ਇਹ ਤਾਂ ਚੜੀ ਆਉਂਦੇ ਰਸਣ ਲੈ ਕੇ ਉਹ ਗੱਲ ਤਾਂ ਗੱਲ ਸੁਣ ਲੈ ਭੈਣ ਦੇ ਖਸ।
ਹਾਏ ਹਾਏ ਓਏ ਰੱਬਾ, ਕੀ ਕਰੀਏ? ਨਾ ਕਿਰਤ ਕਰੇ ਨਾ ਕਰਨ ਦਵੇਂ ਪੀਨਾ ਨਿਤ ਛਾਮੀ ਵੇ, ਦੋ ਪੈਗ ਲਾ ਕੇ ਬਣ ਜਾਣਾ ਤੂੰ ਲਿੱਲ ਮਲਾਲੀ ਵੇ।
ਉਹ ਚਾਚਾ, ਕਿਉਂ ਤਿਆਰੀਆਂ ਨੇ ਫਿਰ?
ਉਹ ਮੇਰੇ ਤਾਂ ਫੁੱਲ ਤਿਆਰੀਆਂ ਨੇ ਮੈਂ ਤਾਂ ਗਾਣੇ ਗਾਣ ਲੱਗ ਨਾ ਖੁਸ਼ ਹੋ ਕੇ ਮੈਂ ਕਹਿੰਦਾ ਪਰਾਂ ਨਿਬੜ ਜੇ ਕੰਮ ਚੱਲੀਏ।
ਹੂੰ ਅੱਛਾ ਉਹ ਫਿਰ ਚਾਚਾ ਉਰੇ ਰੱਖ ਲਿਆ ਬਾਹਰ ਚ ਉਹਨੇ ਸਮਾਨ, ਜੇ ਕਿਸੇ ਨੇ ਦੇਖ ਲਿਆ ਉਹੀ ਨਾ ਸੀਆਈਡੀ ਕਰਦੇ ਕੋਈ।
ਪਿੰਡ ਪੁੰਡਾਂ ਤੋਂ ਨੀ ਡਰਦੇ, ਪਿੰਡ ਪੁੰਡ ਦਾ ਆਪਣਾ ਤਾਂ
ਉਹ ਡਰਦੇ ਤਾਂ ਨਹੀਂ ਹੈਗੇ, ਮੈਨੂੰ ਵੀ ਪਤਾ ਹੈ, ਪਰ ਜੇ ਉਹੀ ਪੁਲਿਸ ਨੂੰ ਦੱਸਤਾ ਫੇਰ ਯਾਰ।
ਉਹ ਫਿਰ ਲੈ ਜਾਣੇ ਆ, ਲੈ ਜਾਣਾ ਲੈ ਜਾਣਾ ਟੈਨਸ਼ਨ ਚਾਚਾ ਅੰਦਰ ਹੈ।
ਹੂੰ ਚਾਚਾ ਕਿੱਥੇ ਹੈ? ਅੰਦਰ ਹੈ?
ਹਾਂ ਹਾਂ, ਮੈਂ ਲੈ ਜਾਣਾ।
ਉੱਥੇ ਚਾਚਾ ਉਹ ਭੱਠੀ ਦੇ ਸਿਲੰਡਰ।
ਉਹ ਪੱਠੀ ਪੁੱਠੀ ਦਾ ਸਾਰਾ ਕੁਛ ਉੱਥੇ ਰੱਖ ਰੱਖਿਆ ਪ੍ਰਾਹੁਣੇ ਆ।
ਅੱਛਾ, ਲੈ ਗਏ ਤੇ ਬਾ ਫੇਰ ਠੀਕ ਹੈ
ਸਾਹਮਣੇ ਲੈ ਗਿਆ ਦੀ ਆਹੀ ਜ਼ਮਾਨੇ ਇਹਨਾਂ ਦੀ।
ਓਏ ਆ ਗਿਆ ਤੂੰ ਓਏ ਭੈਣ ਦਾ ਖਸਮਾ ਗੋਡੇ ਗੋਡੇ ਦਿਨ ਚੜਤਾ।
ਓਏ ਹਾਂ ਚਾਚਾ ਆ ਗਿਆ। ਉਹ ਜਵਾਕਾਂ ਨੂੰ ਦਵਾਈ ਦਵਾਉਣ ਵਗ ਗਿਆ ਸੀ ਚਾਚਾ।
ਅੱਛਾ ਅੱਛਾ ਲੈ ਤੂੰ ਐ ਕਰ ਅਸੀਂ ਚੱਲਦੇ ਖੇਤ, ਨਾਲ ਦਾ ਸ਼ੇਰ ਬਣ ਕੇ ਦੁਪਹਿਰੇ ਕੱਖ ਪਾਈ।
ਹੂੰ ਹੂੰ ਉਹਨਾਂ ਪਾ ਦੂੰ ਚਾਚਾ ਕੋਈ ਬਾ ਮੈਂ 2 ਮਿੰਟਾਂ ਦਾ ਕੰਮ ਹੈ ਮੇਰਾ।
ਨਾਲੇ ਮੈਂ ਸਨਮਾ ਦੀ। ਸਮਾਨ ਤੇਰੀ ਚਾਚੀ ਤੋਂ ਫੜ ਲਈ।
ਹਾਂ
ਪਿਆ ਅੰਦਰ?
ਓਏ ਅੰਦਰ ਵਾਧੂ ਪਿਆ ਮਹਾ ਭਰੇ ਪਏ ਨੇ ਵੋਟ।
ਬਾ ਠੀਕ ਹੈ ਮੈਂ 10 ਮਿੰਟਾਂ 'ਚ ਆ ਗਿਆ ਤੁਹਾਡੇ ਲਵੇ
ਬਸ ਠੀਕ ਆ, ਅਸੀਂ ਚੱਲਦੇ ਆਂ।
ਬਾ ਬਾ
ਬਾ ਤੁਸੀਂ ਚੱਲੋ ਆ ਗਿਆ ਆ ਗਿਆ ਮੈਂ
ਚੰਗਾ ਹਾਂ ਊਂ ਨਾ ਕਿਤੇ ਰੌਲਾ ਪਾ ਦੀ।
ਬਾ ਠੀਕ ਹੈ।
ਫੋਨ ਚੱਕ ਆ ਚੱਕੇਗਾ।
ਆ ਜਾ ਜਾ ਉਹ ਇੰਨਾ ਕਿ ਜਾਈਏ ਇੰਨਾ ਜੀ।
ਓਏ ਹੈ ਲੋਕਾਂ ਦੀ ਭੈਣ ਗੜ ਲਈ ਆਪਾਂ ਦਵਾਲਾ ਲੋਕਾਂ ਨੂੰ ਚੱਲ ਸਿੱਧਾ ਇੱਧਰ ਦੀ ਹੋ ਜਾ।
ਚੱਲ ਚੱਲ ਮੈਂ ਬੱਚਾ
ਚਾਚੀ ਜੀ।
ਹੋ ਹੋ।
ਪੈ ਗਏ ਤੇ?
ਹੋਰ ਵੇ ਕਹਿ ਲਿਆ, ਤੈਨੂੰ ਡੀਕਦੀ ਡੀਕਦੀ ਪਈ ਆ। ਮੈਂ ਤਾਂ ਐਂ ਕਹਿੰਦੀ ਸੀ ਆਹੋ ਲ- ਰਲਾਇਆ ਆ ਤੂੜੀ ਤਾੜੀ?
ਹੂੰ ਨਾ ਚਾਚੀ, ਹਲ ਤਾਂ ਮੈਂ ਹੁਣੇ ਆਇਆ ਅਰਲਾ ਨਾਲ ਤਾਂ। ਉਹ ਮੈਂ ਤਾਂ ਐ ਕਹਿਣ ਆਇਆ ਸੀ ਆ ਵੀ ਸਾਡੀ ਤਿੰਨ ਬੰਦਿਆਂ ਦੀ ਰੋਟੀ ਬੰਦੇ ਤੁਸੀਂ।
ਅੱਛਾ ਅੱਛਾ, ਤਿੰਨ ਬੰਦਿਆਂ ਦੀ ਰੋਟੀ?
ਹਾਂ।
ਕਿਹਦੀ ਕਿਹਦੀ ਭਲਾ?
ਇੱਕ ਤਾਂ ਮੈਂ ਹੋ ਗਿਆ ਚਾਚੀ, ਇੱਕ ਦਿਹਾੜੀ ਐ, ਇੱਕ ਮੇਰਾ ਚਾਚਾ।
ਹਾਂ
ਅੱਜ ਪੇਡੇ ਲਾਵਾਂਗੇ ਨਾ ਖੇਤ, ਨਾਲੇ ਪਾਵਾਂਗੇ ਰੇ।
ਤੇ ਤੇਰੇ ਚਾਚੇ ਨੂੰ ਪੁੱਛ ਲਿਆ, ਪਹੁੰਚ ਗਿਆ ਖੇਤ?
ਹਾਂ, ਉਹ ਦਿਹਾੜੀਆਂ ਨੂੰ ਲੈ ਕੇ ਵਗ ਗਿਆ ਚਾਚੀ।
ਅੱਛਾ।
ਹਾਂ।
ਚਲ ਕੋਈ ਨਾ, ਬੰਨ ਦਿੰਨੀ ਆ। ਉਹ ਤੇਰਾ ਸਮਾਨ ਪੱਤਾ ਉੱਥੇ ਰਸੋਈ 'ਚ ਪਿਆ ਤੇ ਚਾਹ ਕਰੀ ਪਈ ਆ, ਤੂੰ ਪੀ ਲੈ ਹੈ।
ਬਾ ਠੀਕ ਹੈ ਚਾਚੀ ਤੁਸੀਂ ਬਣਾ ਦਿਓ ਰੋਟੀ ਛੇਤੀ, ਮੈਂ ਬਸ ਹੁਣ ਕਰ ਦੇਣਾ ਡੰਗਰਾਂ ਦਾ, ਫਿਰ ਮੈਂ ਜਾਣਾ ਖੇਤ ਰੋਟੀ
ਮੈਂ 2 ਮਿੰਟ ਪੈ ਜਾ ਸਿਰ ਕੋਈ ਨਾ ਕੋਈ ਨਾ, ਤੇਰੇ ਡੰਗਰਾਂ ਦਾ ਕਰਦੇ ਕਰਦੇ ਬਣਾ ਦਿੰਨੀ ਆ ਮੈਂ। 2 ਮਿੰਟ ਮੜੀ ਜਾਂ ਸਿਰ ਦੁਖੀ ਜਾਂਦਾ ਮੇਰਾ ਗੋਲੀ ਲਈ ਆ।
ਹਾਂ ਠੀਕ ਹੈ ਠੀਕ ਹੈ ਜੀ।
ਲੈ ਬਈ, ਗੱਲ ਤਾਂ ਕੋਈ ਹੈਗੀ ਆ। ਜਿਵੇਂ ਮੈਨੂੰ ਲੱਗਦਾ ਸੀ ਨਾ, ਸਵੇਰੇ ਮੈਨੂੰ ਚਾਰ ਕੇ ਗਿਆ ਜਮਾ, ਇਹ ਮਿੱਠੀਆਂ ਮਾਰਦਾ ਸੀ। ਮੈਂ ਵੀ ਆਖਿਆ ਗੱਲ ਐ ਕੋਈ, ਕਹਿੰਦਾ ਨਾ ਅਕੇ ਮੈਂ ਤਾਂ ਤੇਰੇ ਤੋਂ ਭੋਰਾ ਬਾਹਰ ਨਹੀਂ, ਮੈਂ ਤਾਂ ਤੈਨੂੰ ਸਾਰਾ ਕੁਝ ਦੱਸਦਾ। ਜੇ ਮਣਾ ਇਹਨਾਂ ਦੀ ਗੱਲ ਬੁੱਝਣੀ ਐ ਨਾ, ਉੱਤੋਂ ਫੜਨੇ ਪੈਣਗੇ। ਕੋਈ ਗੱਲ ਨਹੀਂ, ਕੀ ਕਾਲਾ ਦਾਲ ਚੋਂ ਤਾਂ ਮੈਂ ਆਪੇ ਕੱਢ ਲੂੰ। ਹੁਣ ਪੈਣੀ ਆ, ਮੈਥੋਂ ਨਹੀਂ ਪੱਕਦਾ ਲੰਗਰ ਹਜੇ। ਹੂੰ।
ਓਏ ਆਹ ਚਾਚੇ ਨੂੰ ਵੀ ਕਿੰਨੇ ਵਾਰੀ ਕਿਹਾ ਹੈ ਵੀ ਮਾੜੀ ਜੀ ਵੱਧ ਪਾ ਦਿਆ ਕਰ ਇਹ ਵੀ ਪਤੰਦਰ ਸੁੰਘ ਕੇ ਪਾਉਂਦਾ ਹੈ। ਵੀ ਇਹਦੇ ਨਾਲ ਮੈਨੂੰ ਕਿੱਥੇ ਸਰੂਗਾ ਚੱਲ ਹੁਣ ਤਾਂ ਸਾਰ ਨਹੀਂ ਪਊਗਾ ਡੰਗਾ ਆਏ ਹਾਏ ਹੂੰ ਹੂੰ ਆਹਾ ਹੂੰ ਹੂੰ ਲੈ ਪਾਈਏ ਹੁਣ ਡੰਗਰਾਂ ਨੂੰ ਕੱਖ
ਉਹ ਜੈਲੇ ਬਾਈ ਜਦ ਰੇੜੀ ਤੇ ਚੱਕ ਲੈਂਦੇ ਸਮਾਨ ਆ ਕਹਿੰਦਾ ਮੇਰੀ ਸੌਣ ਲੱਗੇ ਜਾਨ ਕੱਢਣ ਵਾਲੀ ਕਰਕੇ ਗਰਮੀ ਇੰਨੀ ਪੈ ਰਹੀ ਹੈ ਯਾਰ।
ਉਹ ਫਿਰ ਕੀ ਹੁੰਦਾ ਗਰਮੀ ਨੂੰ ਗਰਮੀ ਕੱਢ ਦਿੰਦੀ ਐ ਤੂੰ ਕੋਠੇ ਚੱਲ ਤੈਨੂੰ ਜਦੋਂ ਲਵਾਏ ਨਾ ਠੰਡੀ ਠੰਡੀ ਦੇ ਦੋ ਪੈਗ ਹੈ
ਹਾਂ ਆਏ ਹਾਏ ਹਾਏ ਆਏ ਹਾਏ। ਮੈਂ ਤਾਂ ਬਈ ਨਾਉਂਗਾ ਵੀ ਪੈਗ ਲਾਉਂਦਾ ਲਾਉਂਦਾ ਹਾਂ ਹੋਰ ਔਖਾ ਹੈ।
ਉਹ ਨਾਲ ਹੀ ਨਾਲ ਹੀ ਕੋਈ ਨਾ ਕੋਈ ਨਾ।
ਕਿਵੇਂ ਚਾਚਾ?
ਉਹ ਠੀਕ ਐ ਬੇਟੇ ਠੀਕ ਐ ਹੋਰ ਤੇਰੀ ਮੰਮੀ ਕਿਵੇਂ ਐ
ਹੋਰ ਆਹ ਠੀਕ ਆ ਮੇਰਾ ਵੀ ਮੰਮੀ ਦਾ ਹਾਲ ਪੁੱਛੀ ਜਾਣਾ ਮੇਰੇ ਪੁੱਛ ਲਿਆ ਕਰ ਕਦੇ।
ਉਹ ਤੇਰਾ ਪੁੱਛ ਤਾਂ ਲੈ ਪੁੱਤ ਵੀ ਭਤੀਜ ਕਿਵੇਂ ਆ ਹੁਣ।
ਉਹ ਕਿੱਧਰ?
ਹੈ ਕਿੱਧਰ ਕੀ ਤੈਨੂੰ ਪਤਾ ਕਿਹੜੀ ਆਪਾਂ ਕਾਰਵਾਈ ਪਾਉਣੀ ਹੁੰਦੀ ਓਏ ਆਪਾਂ ਪੰਜਾਬੀ ਹੁੰਨੇ ਆ ਸ਼ੇਰਾ ਧੱਕਾ ਸ਼ਰੇਆਮ ਹੀ ਕਰਦੇ ਆਪਾਂ ਕੋਈ
ਆ ਸ਼ਰੇਆਮ ਹੀ ਧੱਕਾ ਕਰੀ ਜਾਂਦੇ ਤੁਸੀਂ। ਨਾ ਚਾਚਾ ਇਹ ਤਾਂ
ਹਾਂ
ਚੱਕਰੇ ਨਹੀਂ
ਬਹੁਤ ਧੱਕਾ ਹੈ।
ਓਏ ਕੰਜਰ ਦਿਆ ਓਏ ਨਾਗਾ ਤੂੰ ਹੀ ਬੱਟਾਂ ਤੇ ਫਿਰੀ ਜਾਂਦਾ ਜੇ ਕਿ ਸ਼ਾਸ਼ ਸ਼ੇਸ਼ ਨਾਗ ਮਿਲ ਗਿਆ ਫਿਰ ਕੀ ਕਰੇਗਾ?
ਹੂੰ ਆਪਾਂ ਉਹਦੀ ਦੱਸ ਲਾਂਗੇ ਚਾਚਾ ਕਿਉਂ ਡਰਦਾ ਹੈ
ਆਏ ਹਾਏ
ਹਟਦਾ ਨਹੀਂ ਮੇਰਾ ਸਾਲਾ ਹਾਲੇ ਵੀ ਡੰਗ ਮਾਰਨ ਨੂੰ।
ਨਾ ਨਾ ਇਹ ਨਹੀਂ ਛੱਡੇ ਆਪਾਂ ਨੇ ਡੰਗ ਮਾਰਨੇ
ਡੰਗ ਨਹੀਂ ਮਾਰਦਾ ਬਈ।
ਛੱਡੇ ਨਹੀਂ
ਇਹ
ਨਾ ਨਾ।
ਚੱਲ ਠੀਕ ਹੈ, ਕੋਈ ਨਾ ਹੱਥ ਨੇ ਜੀ ਲਾਵਾਂ ਕੁੱਟ ਕੁੱਟ ਚੰਗਾ ਆਪਾਂ ਦਬਦੇ ਕਿਸ ਤੋਂ?
ਚੰਗਾ ਜੀ, ਕੋਈ ਨਾ ਚਾਚਾ। ਆਪਾਂ ਨਹੀਂ ਦਬਦੇ ਕਿਸੇ ਤੋਂ ਹਾਂ
ਦਬਣਾ ਹੀ ਨਹੀਂ ਪਤਾ ਕੋਈ ਚੱਕਰ ਨਹੀਂ ਹੱਥ ਨੇ ਆ ਜੀ।
ਦੇਖੋ ਜੀ
ਠੀਕ ਹੈ ਚਾਚਾ।
ਚੰਗਾ
ਇਹ ਡੰਗ ਨਹੀਂ ਮਾਰਦਾ ਤਾਂ ਬਗਾਰੇ ਮਾਰਦਾ ਬਈ ਕੰਜਰ ਦਿਆ ਨਾ।
ਆ ਜਾ ਆ ਜਾ ਆ ਜਾ।
ਲੈ ਡੰਗਰਾਂ ਦਾ ਤਾਂ ਨਿਬੜ ਗਿਆ। ਚਾਚੀ ਜੀ! ਓਹੋ। ਚਾਚੀ ਜੀ!
ਹਾਂ। ਆ ਗਿਆ ਓਹੋ ਨਮੇੜਿਆ ਆ ਕੰਮ ਕਰ ਲਿਆ।
ਆ ਜਾਓ ਜੀ। ਬੰਤੀ ਹਾਂ ਨਿਬੇੜਤਾ ਬੰਤੀ ਰੋਟੀ।
ਬੇਕਾਨੂੰ ਬੰਨਤੀ ਮੈਂ ਤਾਂ ਸਬਜ਼ੀ ਧਰੀ ਆ ਹਜੇ।
ਓਹੋ ਲੇਟ ਹੋਣ ਲੱਗ ਰਿਹਾ ਜੀ ਫੜਾ ਦਿਓ ਛੇਤੀ ਜਿਹੀ ਜੀ ਬਣੀ ਆ।
ਐਂ ਕਰ ਤੂੰ ਵਗ ਜਾ ਤੇਰਾ ਚਾਚਾ ਨਹੀਂ ਗੁੱਸੇ ਹੋਊਗਾ ਮੈਨੂੰ। ਹੈ ਮੇਰੀ ਗੱਲ ਸੁਣ ਤਾਂ ਲੈ ਊਈਂ ਗੱਲ ਹੀ ਨਹੀਂ ਸੁਣਦਾ ਕਿਵੇਂ ਹੱਕੋਂ ਹਲਾਲ ਹੋਇਆ।
ਉਹ ਤਾਂ ਹੋਊਗੀ ਚਾਚਾ ਕਿੰਨਾ ਕੁ ਵੇਲ ਤਾਂ ਹੋ ਗਿਆ ਆ
ਤੂੰ ਤੇਰੇ ਚਾਚੇ ਨੂੰ ਕਹਿ ਦੀ ਕਿ ਚਾਚੀ ਕਹਿੰਦੀ ਮੈਂ ਕਿਸ ਦੇ ਹੱਥ ਰੋਟੀ ਭੇਜ ਦੂੰਗੀ ਚਾਹੇ ਤਾਂ ਗਵਾਂਢੀਆਂ ਦੇ ਮੁੰਡੇ ਨੂੰ ਭੇਜਾਂ ਚਾਹੇ ਉਹ ਨਾਗ ਹੈਗਾ ਆਪਣਾ।
ਹਾਂ ਅੱਛਾ ਅੱਛਾ ਹਾਂ ਹਾਂ ਹਾਂ।
ਉਹਨੂੰ ਭੇਜ ਦੂੰਗੀ।
ਉਹ ਚਾਚੀ ਤੁਸੀਂ ਚੱਲ ਰੋਟੀ ਤਾਂ ਉਹਨੂੰ ਫੜਾ ਦਿਓ ਨਾਗ ਨੂੰ ਦੁੱਧ ਨਾ ਫੜਾ ਦਿਓ ਉਹ ਮੇਰਾ ਸਾਲਾ ਸਾਰਾ ਪੀ ਜੂਗਾ।
ਕਿਉਂ?
ਹੋਰ ਫਿਰ ਉਹ ਤੁਸੀਂ ਕਰਦੇ ਫਿਰੀ ਜਾਓਗੇ ਦੂਧ ਕਾ ਕਰਜ਼ ਚੁਕਾਣਾ ਦੂਧ ਕਾ ਕਰਜ਼ ਚੁਕਾਣਾ।
ਬੇ ਉਹਨੂੰ ਚੌੜ ਚ ਨਾ ਕਹਿ ਦਿੰਨੇ ਆ, ਤੂੰ ਵੀ ਨਾ ਹਟਦਾ ਨਹੀਂ ਕਹਿ ਲਿਆ ਵਗ ਜਾ ਤੂੰ ਤੇਰਾ ਬਾਈ ਮੇਰੀ ਧੌਣ ਫੜ ਲੂ ਆ ਕੇ।
ਲੱਛਣ ਤਾਂ ਲੱਛਣ ਤਾਂ ਉਹਦੇ ਲਈ ਵੀ ਆਹੀ ਨਾਗ ਵਾਲੇ ਨੇ ਸਮਝਦੀ ਨਹੀਂ ਹੈਗੇ ਤੁਸੀਂ।
ਚੱਲ ਚੰਗਾ ਚੰਗਾ ਵਗ ਜਾ ਭੇਜ ਦੂੰਗੀ ਮੈਂ ਭੁੱਖੇ ਨਹੀਂ ਮਾਰਦੀ ਤਿੰਨ ਜਣਿਆਂ ਦੀ।
ਚੱਲ ਮੈਂ ਜਾਨਾ ਭੇਜ ਦਿਓ ਜੀ ਰੋਟੀ ਕਿਤੇ ਹਾਂ ਤਿੰਨ ਜਣਿਆਂ ਦੀ।
ਮੈਂ ਕਿਹਾ ਭੇਜ ਦੂੰ ਬੇਫਿਕਰ ਹੋ ਕੇ ਵਗ ਜਾ ਤੂੰ।
ਬਾ ਠੀਕ ਹੈ ਚੰਗਾ ਜੀ।
ਤੂੰ ਜਾ, ਤੂੰ ਦੇਖ ਤਾਂ ਸਹੀ, ਰੋਟੀ ਭੇਜਦੀ ਆ ਨਾਲ, ਹੋਰ ਕੀ ਭੇਜਦੀ ਆ ਮੈਂ?
ਉਹ ਬਈ ਗਰਮੀ ਬਹੁਤ ਕਰਾ ਰੱਖੀ ਰੱਬ ਨੇ, ਇੱਕ ਦਾਰੂਆਂ ਪੀ ਪੀ ਕੇ ਸੁਣ ਗਈ ਨਾ ਸਾਲਾ ਗਰਮੈਸ਼ ਹੋ ਰਹੀ ਹੈ।
ਮੇਰਾ ਸਾਲਾ ਪੀਣ ਵਰਦਾ ਕੋਈ ਨਹੀਂ ਕਹਿੰਦਾ, ਕੱਢਣ ਵਾਰੀ ਤੈਨੂੰ ਪਿੱਸੂ ਪੈਂਦੇ ਨੇਗੇ, ਗਰਮੀ ਗਰਮੀ ਗਰਮੀ। ਹੂੰ।
ਉਹ ਮੇਰੀ ਗੱਲ ਸੁਣ, ਮੈਂ ਦੱਸ ਕੀ ਕਰਾਂ, ਮਿੱਟੀ ਲਿਆਵਾਂ ਮੈਂ?
ਹਾਂ, ਤੂੰ ਤਾਂ ਪਹਿਲੀ ਵਾਰ ਆਇਆ, ਤੈਨੂੰ ਕਿਹੜਾ ਪਤਾ ਹੈ?
ਉਹ ਫਿਰ ਉਹ ਵੱਡੇ ਵੇ ਦਾ ਫਰਜ਼ ਹੁੰਦਾ ਪ- ਪੁੱਛਣਾ।
ਤੂੰ ਮਿੱਟੀ ਦਾ ਪ੍ਰਬੰਧ ਕਰ ਮੈਂ ਧਰ ਕੇ ਢੋਲੀ ਇਹ ਚ ਪਾ ਕੇ ਲਾਹਣ ਸਾਰਾ ਠੀਕ ਹੈ ਲ- ਰੱਖ ਕੇ ਬੱਠਲ, ਠੀਕ ਹੈ।
ਹਾਂ। ਹਾਂ। ਮੇਰੇ ਬਸ ਮੈਂ ਗਾਲਾਂ ਕੱਢਣਾ ਮੇਰੇ ਨੂੰ ਸਾਰਾ ਸਮਾਨ ਤਿਆਰ ਰੱਖ।
ਹਾਂ ਬਸ ਮੈਂ ਚੱਪਣ ਚੁੱਪਣ ਲਾਦਾ ਨਾਲ ਹੀ ਲਾਦਾ ਮਿੰਟ ਮਾਰ ਕੇ ਭੱਜ ਕੇ ਜਾ ਠੀਕ ਹੈ।
ਲਾ ਦੇ ਲਾ ਦੇ ਤੇ ਮੈਂ ਲਊਂਗਾ ਪੈਗ ਨਾਲ ਲਊਂਗਾ ਨਾ।
ਓਏ ਆਓ ਪਈ ਆ ਰਾਤ ਵਾਲੀ ਗਲਾਸ ਭਰਿਆ ਪਿਆ ਹੈ।
ਹਾਂ। ਮੈਂ ਤਾਂ ਔਖਾ ਹੋ ਰਿਹਾ ਮੈਂ
ਨਾਲ ਹੀ ਕੋਈ ਨਾ ਜਾ ਭੱਜ ਜਾ ਮਿੰਟ ਮਾਰ ਕਰਾਂ।
ਇਹਦਾ ਬਾਈ ਪੀਣੀ ਸੌਖੀ ਐ, ਕੱਢਣ ਵੇਲੇ ਕਹਿੰਦੇ ਪੂਰੀ ਲਾਟ ਕਢਵਾ ਦਿੰਦੀ ਐ। ਇਹ ਕਹਿੰਦਾ ਬਈ ਵਧੀਆ ਕੱਢੀ ਐ, ਕੱਢਦੇ ਤਾਂ ਵਧੀਆ, ਪਰ ਗ- ਗੱਲ ਤਾਂ ਕਿਹੜੀ ਆ, ਪਕਾਈ ਹੁੰਦੀ ਐ ਮੱਥੇ ਦਾ ਦੇਖ ਲੈ ਇੰਨੀ ਗਰਮੀ, ਆਏ ਰੱਬਾ।
ਓਏ ਆ ਜਾ ਹੁਣ।
ਓਏ ਆ ਗਿਆ, ਆ ਗਿਆ, ਆ ਗਿਆ ਵੱਡੇ ਭਾਈ ਆ ਗਿਆ, ਆ ਲੈ।
ਉਹ ਐਂ ਕਰ।
ਹਾਂ।
ਆ ਫੜ ਪਾਣੀ ਵਾਲੀ ਭਰ ਕੇ ਲੈ ਗੱਦ ਕੇ ਮਿੰਟ ਮਾਰ ਚੰਗਾ ਬਾਈ ਬਣ ਕੇ, ਮੈਂ ਲਾਦਾ ਗਾਰਾ ਨਵੇੜਦਾ ਬਸ, ਫਿਰ ਬੋਲਦੇ ਆ ਧਾਵਾ।
ਹਾਂ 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 ਪਾਣੀ ਦੇ ਪਾਣੀ
ਲੈ ਮਨਾ ਤੁਰ ਪਾ ਚੱਕ, ਹੁਣ ਕਮਰ ਕੱਸ ਲਾਂ, ਕਿਉਂਕਿ ਗਾਹਾਂ ਕੋਈ ਨਾ ਕੋਈ ਸਿਆਪਾ ਤਾਂ ਮੇਰੀ ਜਾਨ ਨੂੰ ਸਹੇੜਿਆ ਹੋ। ਦੇਖ ਲੈ ਕਿੱਡਾ ਕੰਜਰ ਨਿਕਲਿਆ ਹੈ। ਮੈਂ ਰੱਬ ਮੰਨਦੀ ਸੀ ਰੱਬ, ਮੈਨੂੰ ਐ ਸੀ ਚੱਲ ਮੇਰੇ ਸਿਰ ਦਾ ਸਾਈਂ ਐ, ਜੁਗ ਜੁਗ ਜਿਉਵੇਂ। ਕੰਜਰ ਨੇ ਪੱਕਾ ਉੱਥੇ ਕੋਈ ਤੀਵੀਂ ਲਿਆਂਦੀ ਹੂ, ਇਹਨੂੰ ਐ ਹੋਊਗਾ ਮੇਰੀ ਸੌਕਣ ਨੂੰ ਲਿਆ ਕੇ ਵਸਾ ਦੂਗਾ। ਕੋਈ ਨਾ ਕੰਜਰਾ, ਜੇ ਨਾ ਹਰਾਮਣ ਦੇ ਜੁੰਡੇ ਪੱਟੇ ਮੈਨੂੰ ਵੀ ਕੀ ਤੂੰ ਜਾਣੇਗਾ ਹੈ, ਉਹੀ ਸਮਝ ਲਿਆ ਮੈਨੂੰ ਤਾਂ। ਨਾਲੇ ਕਹਿੰਦੇ ਨਾ ਲੰਗਰ, ਇਹਨੂੰ ਮੈਂ ਖਵਾਉਣੀ ਆ ਜਾ ਕੇ ਪੂੜੇ, ਉਹ ਵੀ ਲੈਂਦੇ ਲੈਂਦੇ ਰੁੜ ਜਾਣਾ। ਇੱਕ ਉਹ ਰਲ ਜਾਂਦਾ ਢਿੱਡਲ ਜਾ ਨਾਲ, ਉਹਦੇ ਤਾਂ ਹਰਾਮੀ ਦੇ ਹੈ ਨਹੀਂ ਕੋਈ ਪਿੱਛੇ ਨਾ ਰੰਨ ਨਾ ਕੰਨ ਹੈ, ਵੀ ਤੈਨੂੰ ਤਾਂ ਦੀਂਦਾ ਹੈ, ਉਹਦੇ ਨਾਲ ਲੰਡਰ ਨਾ ਬੰਦੇ ਨਾਲ ਰਲਦਾ ਤੂੰ। ਨਾਲੇ ਮੈਂ ਘਰੋਂ ਤੁਰਦੇ ਨੂੰ ਕਿਹਾ ਵੀ ਗੰਦਾ ਬੰਦਾ ਹੈ ਭਾਈ, ਨਾ ਇਹਦੇ ਨਾਲ ਰਲ। ਕਹਿੰਦਾ ਨਾ ਜੀ, ਅਸੀਂ ਚੱਲੇ ਆ ਸਰਪੰਚ ਨਾਲ ਕੋਈ ਗੁਪਤ ਮੀਟਿੰਗ। ਵੇ ਤੇਰੀਆਂ ਗੁਪਤ ਮੀਟਿੰਗਾਂ ਕਿਹੜੀਆਂ ਹੁੰਦੀਆਂ ਨਾ, ਉਹ ਤਾਂ ਅੱਜ ਮੈਨੂੰ ਪਤਾ ਲੱਗੂਗਾ। ਫੇਰ ਤੂੰ ਦੇਖੀ ਤੇਰਾ ਗਾਹ ਕੀ ਪਾਉਣੀ ਆ ਮੈਂ ਅੱਜ ਖੇਤ 'ਚ, ਜੇ ਨਾ ਤੈਨੂੰ ਤੇ ਨਾਲੇ ਤੇਰੀ ਰੰਨ ਨੂੰ ਘੜੀਸ ਘੜੀਸ ਕੁੱਟਿਆ ਨਾ, ਮੈਨੂੰ ਵੀ ਤੂੰ ਨਾ ਧੀ ਨਾ ਜਾਣੀ ਸਰਦਾਰਾਂ ਦੀ, ਮਰ ਜਾਣਾ।
ਨਾ ਕੰਜਰ ਦਾ ਪੈਗ ਲਾਣ ਦੇਵੇ ਨਾ ਨਹਾਣ ਦੇਵੇ, ਪਹਿਲਾਂ ਕੰਮ ਨਿਬੇੜਦਾ, ਕੰਮ ਨਿਬੇੜਦਾ, ਕੰਮ ਫੇਰ ਹੀ ਨਿਬੜ ਜੇ ਪੈਗ ਲਾਣ ਦੇਵੇਂਗਾ। ਇਹ ਬਹੁਤ ਨਖਰੇ ਕਰਦਾ ਕੰਜਰ ਦਾ।
ਦਾਰੂ ਤਾਂ ਨਾਲ ਜੱਟ ਦੇ ਸੁਰਗਾਂ ਤੱਕ ਜਾਊਗੀ।
ਓ ਲੈ ਬਈ।
ਓਏ ਹਾਂ ਹੁਣ ਖੜਿਆ ਕੀ ਕਰਦਾ ਹੈ?
ਹਾਂ
ਪਾ ਦੇ।
ਓ ਲੈ ਬਈ, ਓਏ ਪਾ ਲੈ ਯਾਕਾ।
ਓਏ ਇਹਦੇ ਨਾਲ ਕੀ ਹੋਊਗਾ, ਕੱਦ ਕੇ ਹਲਟਾ ਦੇ।
ਓਏ ਹੋਰ ਲੈਣਾ ਖਰਚਾ ਕੋਈ ਨਾ ਫਿਰ
ਲਿਆ ਲਿਆ ਲਿਆ।
ਲੈ ਬਈ ਓਏ, ਹੁਣ ਪੜਦਾ ਨਹੀਂ ਤਾਂ।
ਇਹਦੇ ਨਾਲ ਕੁਛ ਨਹੀਂ ਬਣਦਾ।
ਪੜੂੰਗਾ ਫਿਰ।
ਭੱਜ ਕੇ ਗੋਲੀ ਬਣ ਜਾ ਗੋਲੀ ਅੱਜ ਉਹਦੇ ਪੈਗ ਲੈਣ ਨੂੰ ਕੋਈ ਚੱਕਰ ਨਹੀਂ ਆ ਪਈ ਐ ਭੈਣ ਚੋ ਰਾਤ ਵਾਲੀ।
ਗੋਲੀ ਓਏ ਹੁਣ ਭਰਦਾ ਨੇ ਆ, ਓਏ ਹੁਣ ਤਾਂ ਕੰਮ ਚੱਲ ਪਿਆ, ਚੱਲ ਪਿਆ।
ਵਿੱਚੇ ਧੋਰੇ ਨੂੰ ਇੰਨੇ ਕਰੇਤੇ ਨੂੰ ਕੀ ਹੁੰਦਾ ਹੈ।
ਲੈ
ਪਾ ਦੇ ਪਾ ਦੇ ਪਾ ਦੇ ਪਾ ਦੇ, ਇੱਕ ਹੋਰ ਭਰ ਲੈ ਬਾਈ ਬਣ ਕੇ, ਫਿਰ ਤੂੰ ਪੈਗ ਲਾ ਦੇ ਬਾਅਦ ਮੈਂ ਪਾ ਦੂੰਗਾ।
ਹਾਂ ਹਾਂ ਆ ਖੜਾ ਖੜਾ ਹਾਂ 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 ਠੀਕ ਹੈ, ਠੀਕ।
ਮਿੰਟ ਮਾਰ ਫਿਰ ਤੂੰ ਨਾਲ ਹੀ ਨਾਲੇ ਚੰਗਾ। ਹਿੰਮਤ ਰੱਖ ਕੇ ਬਾਈ ਬਣ ਕੇ, ਬਸ ਤਿਆਰ ਹੈ ਕੰਮ ਤਾਂ। ਕਸ਼ਤੀਆਂ ਚੂੜੀਆਂ ਪੈਣ ਦੇ ਡੂੰਡਾ ਇਹਦੀ ਭੈਣ ਦੀ ਕੁਛ ਹੋ ਜੇ। ਹੂੰ ਸਾਲੀ ਮਿੱਟੀ ਨਾ ਬਚੀ ਜਾਵੇ ਇਹਦੀ। ਮੈਂ ਕੱਸ ਦੇਣਾ ਚੂੜੀਆਂ। ਲਿਆ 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 ਕਰਾ ਛੇਤੀ ਲਿਆ।
ਆ ਗਿਆ ਆ ਗਿਆ, ਲੈ ਬੋਲੇ ਭਾਈ ਕਰਾਂ
ਅਲਟਾ ਦੇ ਅਲਟਾ ਦੇ, ਅਲਟਾ ਦੇ, ਅਲਟਾ ਦੇ।
ਦੇਖ।
ਇੱਥੇ ਧਰਦਾ ਨਾ ਇਹਨੂੰ।
ਹਾਂ।
ਠੀਕ ਹੈ।
ਹਾਂ ਹਾਂ।
ਤੇ ਐ ਕਰ ਮੈਂ ਪਾਨਾ ਆ ਪਿਆ।
ਹਾਂ ਮੈਂ ਕਿਲਾ ਹਾਂ ਯਾਰ ਹੋਰ ਯਾਰ ਪਤਾ ਕੀ ਗੱਲ ਹੈ ਉੱਪਰ ਚੁੱਪੜੀ ਰੱਖਦੀ, ਹੋਰ ਕੁਛ ਨਹੀਂ।
ਪੈਗ ਲਾ ਲੈ ਪੈਗ ਲਾ ਲੈ ਲਾ ਲੈ। ਉਹ ਲਾ ਲੈ।
ਹੋਰ ਮੇਰਾ ਪਾਣੀ ਇਸ ਦੇ ਪਾ ਲੈਣਾ ਆਹ ਹੁਣ ਮਨ ਜਾ ਖੜੂ ਮਾੜਾ ਜਾ ਕੰਜਰ ਦੀ ਨੂੰ ਘਬਰਾਹਟ ਜੀ ਕਰਖੀ ਦੀ। ਓ ਚਲਾ ਦੇ ਕੰਮ, ਮੈਂ ਨਹਾਉਣਾ ਓਏ ਨੇ ਓਏ। ਲੈ ਮੈਂ ਲਾਣਾ ਗੋਤੇ ਜੇ ਹੈਨਾ।
ਹਾਂ।
ਉਹ ਮੈਂ ਨਹਾਣਾ।
ਨਾਲ ਨਾਲ।
ਹੋਰ ਗਰਮੀ ਬਹੁਤ ਹੋ ਰਹੀ ਹੈ ਬਈ ਹਾਏ ਸਵਾਦ ਆ ਗਿਆ ਤੁਹਾਨੂੰ ਕਿਹੜਾ ਤੈਨੂੰ ਮੈਨੂੰ ਪੈਗ ਲਵਾ ਤਾ ਨਾ, ਕਿਹੜਾ ਜੀਵਨ ਧਰਮ ਦਾ ਸਵਾਦ ਹੀ ਆ ਗਿਆ ਬਈ।
ਓਏ ਹੋਰ ਪਈ ਐ ਪੈਪਸੀ ਝੋਲੇ 'ਚ ਪਈ ਐ, ਲਵਾ ਦੂੰਗਾ।
ਆ ਮੈਨੂੰ ਇੱਥੇ ਲਵਾ ਜੀ ਇੱਕ ਪੈਗ ਹੋਰ ਇੱਕ ਪੈਗ ਇੱਥੇ ਲਵਾ ਜੀ ਹਾਂ।
ਮੈਂ ਲਵਾ ਦੂੰਗਾ ਕੋਈ ਨਾ। ਤੇ ਮੈਂ ਐ ਕਹਿਣਾ, ਮੈਂ ਕਰਦਾ ਕੰਮ ਸਟਾਰਟ, ਮੈਂ ਲਾਨਾ ਸੀਖ, ਮੈਂ ਭਾਲਦਾ ਭੱਠੀ।
ਹਾਂ ਪੱਠੀ ਵਾਲ ਹਾਂ
ਠੀਕ ਹੈ ਹਾਂ ਫਿਰ ਤੂੰ ਨਹਾ ਕੇ ਉਹਦੀ ਗੌਰ ਕਰ ਲਈ, ਮੈਂ ਮਾੜਾ ਜਿਹਾ ਗੇੜਾ ਮਾਰਿਆ ਨਾਲ ਇੱਧਰ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਬੱਟਾ ਮੋਟਾ ਜਾਵਾਂ ਮਾੜਾ ਮੋਟਾ।
ਹਾਂ ਹਾਂ।
ਹੈ
ਮੈਂ ਮੈਂ ਤੈਨੂੰ ਮੈਂ ਗੋਲ ਗੋਤੇ ਮਾਰਨਾ। ਪੈ ਪੈਗ ਲਵਾ ਜੀ।
ਚੰਗਾ ਚੰਗਾ, ਨਾਲ ਓਏ ਪੈਗ ਲਵਾ ਦੂੰਗਾ।
ਹਾਂ ਹਾਂ ਪੈਗ ਲਵਾ ਜੀ।
ਤੂੰ ਪੀ ਕੇ ਭੈਣ ਤੇਰਾ ਪਹਿਲੀ ਉੱਲੜ ਜਾਣਾ।
ਉਹ ਨਾ ਨਾ ਐਂ ਗੱਲ ਹੈਗੀ ਲੈ ਆਇਆ ਬਲੀ ਕਰਦੇ ਭਲੀ ਬੋਤਲਾਂ ਦੀਆਂ ਬੋਤਲਾਂ ਕੱਢ ਆ ਮੇਰੇ ਸਦਕੇ ਆਏ ਹਾਏ। ਆ ਓਹੋ ਨਸ਼ਾ ਹੀ ਹੁਣ ਹੋਇਆ ਕਿਸੇ ਦਾ। ਉਹ ਲੈ ਥੋੜਾ ਜਿਹਾ ਹੋਰ। ਉਹ ਭੈਣ ਦਾ ਖਸਮ ਆਈ ਖੁੱਲ ਗਿਆ। ਚੱਲ ਫੇਰ ਹੀ ਪਾ ਲਾਂਗੇ। ਹਾਏ ਹਾਏ ਆਏ ਨਾ, ਸਰੀਰ ਭਾਰੀ ਹੋ ਗਿਆ। ਆਏ ਹਾਏ, ਹੁਣ ਲੈ ਬਈ ਇੱਥੇ ਇੱਥੇ ਸਵਾਦ ਆਂਦਾ, ਕਿਹੜਾ ਕੈਨੇਡਾ ਕਿਹੜਾ ਫਨੇਡਾ, ਇੱਥੇ ਬਹਿ ਕੇ ਪੈਗ ਲਾਉਣ ਦਾ ਸਵਾਦ ਵੱਖਰੀ ਹੈ ਬਈ। ਕਿਉਂ ਬਈ?